ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਅੱਜ ਮੀਟਿੰਗ ਹੋਈ, ਜਿਸ ਵਿੱਚ ਸੁਖਬੀਰ ਸਿੰਘ ਬਾਦਲ, ਦਲਜੀਤ ਸਿੰਘ ਚੀਮਾ, ਪ੍ਰੇਮ ਸਿੰਘ ਚੰਦੂਮਾਜਰਾ, ਬਲਵਿੰਦਰ ਸਿੰਘ ਭੂੰਦੜ ਸਮੇਤ ਹੋਰ ਸੀਨੀਅਰ ਅਕਾਲੀ ਲੀਡਰਸ਼ਿਪ ਨੇ ਸ਼ਿਰਕਤ ਕੀਤੀ। ਪਰ ਹਾਲ ਦੀ ਘੜੀ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਐਲਾਨੇ ਜਾਣ ਦਾ ਮਾਮਲਾ ਸਸਪੈਂਸ 'ਚ।
कोई नहीं, कोई नहीं।
चलो, रोलिंग रोलिंग साइलेंट।
सुखबीर जी, क्या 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 डिसीजन हुए आज सी डब्ल्यू सी में और लिस्ट कब तक आ जाएगी?
ਅ, ਪਹਿਲੀ ਗੱਲ ਹੈ ਅ, ਜਿਹੜੀ ਹੈਗੀ Today ਜਿਹੜੀ ਵਰਕਿੰਗ ਕਮੇਟੀ ਨੇ ਸਾਰੀ ਪੋਲ ਕੈਂਪੇਨ ਕਿਵੇਂ ਕਰਨੀ ਹੈ, ਕੀ ਸਟ੍ਰੈਟਜੀ ਹੋਊਗੀ, ਕਿਵੇਂ ਕਿਵੇਂ ਮੀਟਿੰਗ ਹੋਣਗੀਆਂ, our complete plan was discussed and in principle approval ਸਾਡੀ ਲਿੱਤੀ ਗਈ ਹੈ ਕਿ ਹੁਣ ਅਸੀਂ ਕਿਵੇਂ ਸਟ੍ਰੈਟਜੀ ਕਰਾਂਗੇ। ਤੇ ਅ, ਜਿਹੜੇ ਟਿਕਟਸ ਹੈ ਉਹ ਉਹਨਾਂ ਨੇ ਆਥੋਰਾਈਜ਼ ਮੈਨੂੰ ਕੀਤਾ ਹੈ and we will take a decision shortly, we will announce the tickets.
Sukhbir ji, एक सवाल और है। प्रियंका गांधी ने कल एक स्पीच दी वहाँ पे अहमदाबाद में। वो कह रही हैं कि राष्ट्रवाद और देशभक्ति के नाम पे कांग्रेस चुनाव लड़ेगी, जबकि एयर स्ट्राइक, सर्जिकल स्ट्राइक पे सबसे ज़्यादा सवाल अगर खड़े किए तो खुद उनके नेताओं ने। नवजोत सिंह सिद्धू तो अभी भी लगातार ट्वीट कर रहे हैं, तो आप इसको कैसे देखते हैं?
ਸੀ ਮੈਂ ਜਿਹੜਾ ਕਾਂਗਰਸ ਬਾਰੇ ਕਹਿਣਾ ਚਾਹੁੰਦਾ ਹੈ, ਕਾਂਗਰਸ ਕਹਿੰਦੀ ਕੁਛ ਹੈ, ਕਰਦੀ ਕੁਛ ਹੈ। ਕਹਿ ਕੁਛ ਮਰਜ਼ੀ ਜਾਏ, ਪਰ ਪ੍ਰੈਕਟੀਕਲ ਜੇ ਤੁਸੀਂ ਦੇਖੋ ਉਹਨਾਂ ਦੇ ਲੀਡਰ, ਭਾਵੇਂ ਨਵਜੋਤ ਸਿੱਧੂ ਹੈ, ਭਾਵੇਂ ਕੈਪਟਨ ਸਾਹਿਬ ਹੈ, ਭਾਵੇਂ ਉਹਨਾਂ ਦੇ ਜਿੰਨੇ ਉਹ ਰਾਹੁਲ ਗਾਂਧੀ ਹੈ, ਉਹਨਾਂ ਦੀ ਜਿਹੜੀ ਸਪੀਚ ਹੈ, how they talk talk about opponents, talk of Pakistan, ਐਂ ਲੱਗਦਾ ਜਿਵੇਂ ਫਰਸਟ ਪ੍ਰਾਇੋਰਟੀ ਉਹਨਾਂ ਦੀ ਉੱਥੇ ਹੈ, second priority is India. Election ਤੇ they will try to give a different look, but that will not work.
Sir, Arvind Kejriwal ਕਹਿ ਰਹੇ ਨੇ ਕਿ ਹਰਿਆਣਾ ਵਿੱਚ ਤੁਸੀਂ ਵੀ ਪ੍ਰਚਾਰ ਪ੍ਰਸਾਰ ਕਰ ਰਹੇ ਹੋ ਕਿ ਅਗਰ ਬੀਜੇਪੀ ਔਰ ਉਹਦੇ ਘਟਕ ਦਲਾਂ ਨੂੰ ਮਾਤ ਦੇਣੀ ਹੈ ਤੇ ਜੇਜੇਪੀ, ਕਾਂਗਰਸ ਔਰ ਆਮ ਆਦਮੀ ਪਾਰਟੀ ਨੂੰ ਇਕੱਠੇ ਹੋਣ ਦੀ ਲੋੜ ਹੈ, ਸਾਰੀਆਂ ਜਿੱਤ ਸਕਦੀ ਹੈ।
मिल जाए तो दस की दस सीटें जीत जाएंगे।
ਯਾਰ, ਮੈਂ ਤੁਸੀਂ ਦੇਖੋ ਕੇਜਰੀਵਾਲ ਦੀ ਡੈਸਪਰੇਸ਼ਨ। ਪਹਿਲੇ ਕੇਜਰੀਵਾਲ ਸਾਰਿਆਂ ਨੂੰ ਕਹਿੰਦਾ ਸੀ ਚੋਰ ਹੈ। ਉਹਦੀ ਪੋਲਿਟਿਕਸ ਐਗਜ਼ਿਸਟੈਂਸ ਕੇਜਰੀਵਾਲ ਦੀ ਇਸ ਗੱਲ ਤੇ ਬਣੀ ਸੀ ਕਿ ਉਹ ਕਾਂਗਰਸ ਨੂੰ, ਬੀਜੇਪੀ ਨੂੰ, ਸਾਰਿਆਂ ਨੂੰ ਕਹਿੰਦਾ ਸੀ ਕਿ ਆ they are not fit for politics, ਤੇ ਅੱਜ ਉਹ ਮਿੰਨਤਾਂ ਕਰਦਾ ਕਰ ਰਿਹਾ, ਕਾਂਗਰਸ ਨਾਲ ਮਿੰਨਤਾਂ ਕਰ ਰਿਹਾ, ਦੂਜੀਆਂ ਪਾਰਟੀਆਂ ਨਾਲ ਮਿੰਨਤਾਂ ਕਰ ਰਿਹਾ। Practically he has been wiped out. Existence of Aam Aadmi Party Punjab ਬਿਲਕੁਲ ਖਤਮ ਹੈ। ਹੁਣ ਉਹ ਮਿੰਨਤਾਂ ਕਰੀ ਜਾਂਦਾ ਕਾਂਗਰਸ ਨੂੰ, ਸਾਡੇ ਮੇਰੇ ਨਾਲ ਰਲ ਜੋ, ਹੁਣ ਜੇਜੇਪੀ ਨੂੰ ਮੇਰੇ ਨਾਲ ਰਲ ਜੋ। It clearly shows that he is finished.
Sukhbir ਜੀ, ਹਰਸਿਮਰਤ ਕੌਰ ਬਾਦਲ ਜੀ ਦੀ ਸੀਟ ਬਠਿੰਡਾ ਹੀ ਰਹੂਗੀ ਜਾਂ ਚੇਂਜ ਵੀ ਹੋ ਸਕਦੀ ਹੈਗੀ ਹੈ?
और प्रियंका गांधी जिस तरह से लीड कर रही है सर।
ਮੈਂ ਕਹਿੰਦਾ party, we will have another meeting ਜਦੋਂ ਫਾਈਨਲ ਕਰਾਂਗੇ, that will take a decision of all seats.
Is this in the agenda of your discussion?
No.
Exchange of seat?
There's no exchange of seat over.
Uh, Madam Harsimrat ji ਦੀ seat.
ਨਹੀਂ ਨਹੀਂ, there is no, ਹਲੇ ਤਾਂ ਡਿਸਕਸ਼ਨ ਹੋਈ ਨਹੀਂ। We will be having a meeting again.
Sukhbir ji, Priyanka को जिस तरह से आगे किया वो एक थ्रेट है, आपको लगता है बीजेपी और एनडीए के लिए, आप मानते हैं?
जो घटक दल है उनके उनके।
नहीं, कोई थ्रेट नहीं। प्रियंका तो तुम बोलो आज आगे क्या किया है, पहले भी आगे थी। यूपी में she used to handle all the campaign and ਖਤਮ ਹੋ ਗਈ ਪੂਰੀ ਯੂਪੀ। ਔਰ ਜਿਹੜੀ ਦੂਜੀ Punjab ਵਿੱਚ ਤੁਸੀਂ ਦੇਖ ਲਓ, ਅੱਜ Punjab 'ਚ ਗਵਰਨਮੈਂਟ ਕੰਪਲੀਟਲੀ ਕਲੈਪਸ ਕਰ ਗਈ ਹੈ। ਦੇਖ ਲਓ, ਦੋ ਮਹੀਨੇ ਰਹਿ ਗਏ, ਡੇਢ ਮਹੀਨਾ, ਪੌਣੇ ਦੋ ਮਹੀਨੇ ਰਹਿ ਗਏ ਇਲੈਕਸ਼ਨ ਦੇ। ਕੋਈ Punjab ਦੇ ਵਿੱਚ ਕਿਤੇ ਉਹਨਾਂ ਦਾ ਲੀਡਰ ਦੇਖਿਆ ਕੈਪਟਨ ਅਮਰਿੰਦਰ ਸਿੰਘ? ਨਹੀਂ ਤਾਂ ਜੰਗ ਸ਼ੁਰੂ ਹੋ ਜਾਂਦੀ ਹੈ, ਉਹਨਾਂ ਦਾ ਲੀਡਰ ਤਾਂ ਮੈਦਾਨੇ ਜੰਗ 'ਚ ਹੁੰਦਾ ਹੈ। ਕੈਪਟਨ ਅਮਰਿੰਦਰ ਸਿੰਘ ਅੱਜ ਤੱਕ ਨਹੀਂ ਨਿੱਤਰੇ ਜੰਗ 'ਚ ਆਏ।
लेकिन सर वो तो कह रहे हैं तेरह जीरो से क्लीन स्वीप करेंगे हम Punjab.
ਵੋਈ ਜ਼ੀਰੋ ਤੇਰਾਂ ਜ਼ੀਰੋ ਜ਼ੀਰੋ ਇੱਧਰਲੇ ਪਾਸੇ ਵੀ ਲੱਗ ਸਕਦਾ ਹੈ। ਹੈਂ, ਉਹਨੂੰ ਉਦੋਂ ਪਤਾ ਲੱਗਿਆ ਜ਼ੀਰੋ ਤੇਰਾਂ ਨਾ ਹੋ ਜਾਣ। ਤੇ ਮੈਨੂੰ ਲੱਗਦਾ ਜਿਸ ਤਰੀਕੇ ਨਾਲ ਉਹਨਾਂ ਦਾ ਐਟੀਟਿਊਡ ਹੈ, ਜਿਵੇਂ he is not bothered about ਆਮ ਜਨਤਾ ਦੇ ਪਰਵਾਹ ਨਹੀਂ ਕਰ ਰਹੇ, ਜਿਵੇਂ ਉਹਨਾਂ ਨੇ ਸਾਰੇ ਗਰੀਬਾਂ ਦੀਆਂ ਸਹੂਲਤਾਂ ਬੰਦ ਕਰਤੀਆਂ, ਜਿਵੇਂ ਡਿਵੈਲਪਮੈਂਟ ਬਿਲਕੁਲ ਬੰਦ ਹੋ ਗਈ, ਜਿਵੇਂ EMPLOYEES ਨਾਲ ਧੱਕਾ ਕਰ ਰਹੇ ਹੈ, ਮੈਨੂੰ ਲੱਗਦਾ ਉਹ ਤੇਰਾਂ ਜ਼ੀਰੋ ਸੋਚ ਰਹੇ ਸੀ, ਜ਼ੀਰੋ ਤੇਰਾਂ।